ਬਠਿੰਡਾ ਦੇ ਗੋਨੇਆਣਾ ਮੰਡੀ ਦੇ ਭਾਈ ਜਗਤਾ ਜੀ ਗੁਰਦੁਆਰਾ ਸਾਹਿਬ ਵਿਖੇ ਫ੍ਰੀ ਆਯੁਰਵੈਦਿਕ ਮੈਡੀਕਲ ਕੈਂਪ ਦਾ ਕੀਤਾ ਗਿਆ ਆਯੋਜਨ ਅਤੇ ਲੋਕਾਂ ਨੂੰ ਟੀਵੀ ਸੰਬੰਧੀ ਕੀਤਾ ਗਿਆ ਜਾਗਰੂਕ। ਮੰਗਲਵਾਰ ਨੂੰ ਦੋ ਵਜੇ ਦੇ ਲਗਭਗ ਡਾਕਟਰ ਅਰਪਿੰਦਰ ਕੌਰ, ਆਯੁਰਵੈਦਿਕ ਮੈਡੀਕਲ ਅਫਸਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਇਹ ਜਿਹੜਾ ਸੌ ਦਿਨਾਂ ਦਾ ਟੀਵੀ ਸੰਬੰਧੀ ਸਰਕਾਰ ਵੱਲੋਂ ਇੱਕ ਅਵੇਅਰਨੈਸ ਪ੍ਰੋਗਰਾਮ ਚਲਾਇਆ ਗਿਆ ਹੈ, ਉਸ ਦੇ ਵਿੱਚ ਸਾਡੇ ਵੱਲੋਂ ਇੱਥੇ ਲੋਕਾਂ ਨੂੰ ਟੀਵੀ ਸੰਬੰਧੀ ਵੀ ਜਾਗਰੂਕ ਕੀਤਾ ਜਾ ਰਿਹਾ ਹੈ, ਜਿੱਥੇ ਉਹਨਾਂ ਨੂੰ ਲੋਕਾਂ ਨੂੰ ਆਯੁਰਵੈਦਿਕ ਦੇ ਨਾਲ ਜੋੜਨ ਦੀ ਅਪੀਲ ਕੀਤੀ ਜਾ ਰਹੀ ਹੈ ਅਤੇ ਉੱਥੇ ਨਾਲ ਨਾਲ ਇਹਨਾਂ ਵੱਲੋਂ ਟੀਵੀ ਸੰਬੰਧੀ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਰੁਪਿੰਦਰ ਕੌਰ, ਆਯੁਰਵੈਦਿਕ ਮੈਡੀਕਲ ਆਫੀਸਰ, ਦਾਨ ਸਿੰਘ ਵਾਲਾ।
ਮੈਮ, ਜਿਹੜਾ ਕੈਂਪ ਲਾਇਆ ਗਿਆ ਹੈਗਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਪਿਛਲੇ ਦਸ ਸਾਲ ਤੋਂ ਇੱਥੇ ਭਾਈ ਜਗਤਾ ਜੀ ਦਾ ਮਾਘੀ ਦੇ ਮੇਲੇ ਪ੍ਰੋਗਰਾਮ ਹੁੰਦਾ, ਉੱਥੇ ਦਸ ਸਾਲ ਤੋਂ ਅਸੀਂ medical free Ayurvedic medical camp ਲਗਾ ਰਹੇ ਹਾਂ। ਮੇਰੇ ਨਾਲ ਡਾਕਟਰ ਅਖਿਲੇਸ਼, ਡਾਕਟਰ ਸੁਖਪ੍ਰੀਤ, ਵਰਿੰਦਰਪਾਲ ਬਾਊ ਜੀ, ਜੋ ਕਿ ਸਾਡੇ ਰਿਟਾਇਰਡ ਉਪਵੈਦ ਨੇ, ਮੂਰਤੀ ਕੌਰ ਟਿੰਡਾਈ ਔਰ ਸਾਡੇ ਯੋਗਾ ਇੰਸਟ੍ਰਕਟਰ ਜਿਹੜੇ ਇਸ ਵਿੱਚ ਭਾਗ ਲੈ ਰਹੇ ਨੇ। ਅਸੀਂ ਹਰ ਸਾਲ ਲੋਕਾਂ ਨੂੰ ਆਯੁਰਵੇਦ ਬਾਰੇ ਜਾਗਰੂਕ ਕਰਦੇ ਹਾਂ ਤਾਂ ਕਿ ਸਾਡੀ ਪ੍ਰਾਚੀਨ ਪੈਥੀ ਨਾਲ ਉਹਨਾਂ ਨੂੰ ਜੋੜਿਆ ਜਾ ਸਕੇ ਔਰ ਜਿਹੜਾ ਇਲਾਜ ਆ ਉਹ ਵੀ ਸਾਡੀਆਂ ਰਸੋਈਆਂ ਵਿੱਚ, ਸਾਡੇ ਘਰਾਂ ਵਿੱਚ ਹੀ ਹੈ। ਉਹਨਾਂ ਨੂੰ ਦੱਸਿਆ ਜਾਂਦਾ ਕਿ ਆਪਦੇ ਆਪ ਨੂੰ ਨਿਰੋਗ ਕਿਵੇਂ ਰੱਖਣਾ ਹੈ, ਕਿੱਦਾਂ ਅਸੀਂ ਨਿਰੋਗ ਜੀਵਨ ਬਤੀਤ ਕਰ ਸਕਦੇ ਹਾਂ, ਯੋਗਾ ਬਾਰੇ ਦੱਸਿਆ ਜਾਂਦਾ। ਔਰ ਹੁਣ ਸਰਕਾਰ ਵੱਲੋਂ ਜਿਹੜੀ ਹੈ ਟੀਵੀ ਅਵੇਅਰਨੈਸ ਦੀ ਕੈਂਪੇਨ ਚਲਾਈ ਗਈ ਹੈ ਸੌ ਦਿਨ ਦੀ, ਹੰਡਰਡ ਡੇਜ਼ ਦੀ, ਉਹਦਾ ਹਿੱਸਾ ਵੀ ਅਸੀਂ ਬਣ ਰਹੇ ਹਾਂ ਔਰ ਲੋਕਾਂ ਨੂੰ ਟੀਵੀ ਬਾਰੇ ਅਵੇਅਰ ਕਰ ਰਹੇ ਹਾਂ ਕਿ ਇਹਦਾ ਬਚਾਅ ਕਿਵੇਂ ਕਰਨਾ, ਇਹਦਾ ਇਲਾਜ ਕਿਵੇਂ ਕਰਨਾ ਹੈ। ਹਸਪਤਾਲਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਫ੍ਰੀ ਇਲਾਜ ਟੀਵੀ ਦੀ ਰੋਕਥਾਮ ਲਈ ਚਲਾਇਆ ਗਿਆ, ਉਹਦੇ ਬਾਰੇ ਜਾਗਰੂਕਤਾ ਪੈਦਾ ਕਰ ਰਹੇ ਹਾਂ ਔਰ ਉਹਨਾਂ ਨੂੰ ਰੈਫਰ ਵੀ ਕਰ ਰਹੇ ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ ਲੱਕੀ, ਟਿਕਾਣਾ ਭਾਈ ਜਗਤਾ ਜੀ ਸਾਹਿਬ ਗੋਨਿਆਣਾ, ਸਿੰਸ ਪਿਛਲੇ ਤੀਹ ਸਾਲ ਤੋਂ ਉੱਪਰ ਆਪਣੀਆਂ ਸੇਵਾਵਾਂ ਦੇ ਰਹੇ ਹਾਂ। ਸਾਲਾਨਾ ਗੁਰਮਤਿ ਸਮਾਗਮ ਅਤੇ ਯੱਗ ਦਿਹਾੜੇ ਦੇ ਮੌਕੇ ਤੇ ਭਾਈ ਕਨ੍ਹਈਆ ਇੰਟਰਨੈਸ਼ਨਲ ਸੇਵਾ ਮਿਸ਼ਨ ਵੱਲੋਂ ਪੱਚੀਵਾਂ ਵਿਸ਼ਾਲ ਮੁਫਤ ਮੈਡੀਕਲ ਚੈੱਕਅਪ ਕੈਂਪ ਆਯੋਜਿਤ ਕੀਤਾ ਗਿਆ ਹੈ। ਸਿਲਵਰ ਜੁਬਲੀ ਹੈ। ਇਹ ਕੈਂਪ ਦੀ ਸ਼ੁਰੂਆਤ ਮੱਲਮ ਦੀ ਡੱਬੀ ਬਖਸ਼ਿਸ਼ ਦਿਹਾੜੇ ਤਿੰਨ ਸੌ ਸਾਲਾ ਸਮਰਪਿਤ ਭਾਈ ਕਨ੍ਹਈਆ ਜੀ ਸਾਹਿਬ ਨੂੰ ਮਹੰਤ ਬਾਬਾ ਤੀਰਥ ਸਿੰਘ ਨੇ ਸ਼ੁਰੂਆਤ ਕੀਤੀ ਸੀ, ਜੋ ਸੰਤ ਬਾਬਾ ਕਾਹਨ ਸਿੰਘ ਜੀ ਦੇ ਆਸ਼ੀਰਵਾਦ ਨਾਲ ਨਿਰੰਤਰ ਜਾਰੀ ਹੈ। ਦਾਸ ਅਤੇ ਹੋਰ ਸੇਵਕ ਇਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਹੈ। ਟੌਪ ਦੇ ਡਾਕਟਰ, ਸੁਪਰ ਸਪੈਸ਼ਲਿਸਟ ਡਾਕਟਰ ਆਦੇਸ਼ ਤੋਂ, ਦਿੱਲੀ ਹਾਰਟ ਤੋਂ, ਮੈਕਸ ਤੋਂ ਔਰ ਬਠਿੰਡਾ ਦੇ ਮਲਟੀ ਸਪੈਸ਼ਲਿਸਟੀ ਡਾਕਟਰਸ ਇਹਦੇ 'ਚ ਆਪਣੀਆਂ ਸੇਵਾਵਾਂ ਦਿੰਦੇ ਆ। ਇਹਦੇ ਨਾਲ ਨਾਲ ਫਿਜ਼ੀਓਥੈਰੇਪੀ ਦੇ ਡਾਕਟਰ, ਡੈਂਟਲ ਦੇ ਡਾਕਟਰ, ਆਈਜ਼ ਦੇ ਡਾਕਟਰ ਔਰ ਹੋਮਿਓਪੈਥੀ ਕੈਂਪ, ਆਯੁਰਵੈਦਿਕ ਕੈਂਪ ਹਰ ਤਰ੍ਹਾਂ ਦੀ ਅ, ਸਹੂਲਤ ਮੁਹੱਈਆ ਕਰਾਉਣ ਦੀ ਕੋਸ਼ਿਸ਼ ਹੈ ਲੋੜਵੰਦਾਂ ਨੂੰ, ਜੋ ਕਿ ਬਹੁਤ ਸਾਰੇ ਮਹਿੰਗੇ ਇਲਾਜਾਂ ਤੋਂ ਸੱਖਣੇ ਹੁੰਦੇ ਆ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਸਿਹਤ ਜਾਗਰੂਕਤਾ ਅਤੇ ਮੈਡੀਕਲ ਸਵਸ ਅ, ਅਵਸਥਾ ਜਿਹੜੀ ਹੈ ਉਹ ਮੁਹੱਈਆ ਕੀਤੀ ਜਾਵੇ।
ਡਾਕਟਰ ਸਾਹਿਬ, ਜੋ ਪੇਸ਼ੈਂਟ ਇੱਥੇ ਆਉਂਦੇ ਆ, ਇਸ ਤੋਂ ਇਲਾਵਾ ਜੇ ਹਸਪੀਟਲ ਜਾਂਦੇ ਆ, ਉਹਦੋਂ ਕੀ ਕੀ ਡਿਸਕਾਊਂਟ ਦਿੱਤਾ ਜਾਂਦਾ ਹੈਗਾ?
ਦੇਖੋ, ਇੱਥੇ ਜਿਹੜਾ ਅ, ਜੋ ਵੀ ਇਹ ਸਾਡੇ ਕੋਲ ਦੋ ਦਿਨ ਚੌਦਾਂ ਤੇ ਪੰਦਰਾਂ ਨੂੰ ਮੈਡੀਕਲ ਕੈਂਪ ਚ ਆਉਂਦੇ ਆ, ਉਹਨਾਂ ਨੂੰ ਲੋੜਵੰਦਾਂ ਨੂੰ ਡਾਕਟਰਾਂ ਦੇ ਦੁਆਰਾ ਜੋ ਵੀ ਪ੍ਰਿਸਕ੍ਰਾਈਬਡ ਮੈਡੀਸਨ ਹੈ ਫ੍ਰੀ ਦਿੱਤੀ ਜਾਂਦੀ ਹੈ ਸਾਰੀ। ਔਰ ਇੱਥੋਂ ਤੱਕ ਕੀਤਾ ਜਾਂਦਾ ਹੈ ਕਿ ਜੋ ਕੈਂਪ ਦੇ ਵਿੱਚ ਸਲਿੱਪ ਬਣਦੀ ਹੈ, ਉਹਨਾਂ ਨੂੰ ਆਪਣੇ ਆਪਣੇ ਡਾਕਟਰ ਹਸਪੀਟਲਾਂ ਦੇ ਵਿੱਚ ਵੀ ਅ, ਜਿਹੜਾ ਡਿਸਕਾਊਂਟ ਦੇ ਉੱਤੇ ਇਲਾਜ ਕਰਦੇ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਡਾਕਟਰ ਅੰਮ੍ਰਿਤਪਾਲ ਸਿੰਘ, ਇਲੈਕਟ੍ਰੋ ਹੋਮੋਪੈਥ।
ਡਾਕਟਰ ਸਾਹਿਬ, ਇਸ ਕੈਂਪ ਬਾਰੇ ਤੁਹਾਡਾ ਕੀ ਕਹਿਣਾ ਜੀ?
ਕੈਂਪ ਜੋ ਸੰਸਥਾ ਨੇ ਆਰਗੇਨਾਈਜ਼ ਕੀਤਾ, ਉਹ ਬਹੁਤ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ। ਬਹੁਤ ਸਾਰੇ ਡਾਕਟਰਸ ਅਲੱਗ-ਅਲੱਗ ਡਿਪਾਰਟਮੈਂਟ ਤੋਂ, ਅਲੱਗ-ਅਲੱਗ ਵਿਸ਼ਿਆਂ ਦੇ ਜਿਹੜੇ ਮਾਹਰ ਨੇ, ਉਹ ਸਾਰੇ ਡਾਕਟਰ ਆਏ ਨੇ ਔਰ ਅਸੀਂ ਇੱਥੇ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਪੇਸ਼ੈਂਟਸ ਦਾ ਨਬਜ਼ ਵੇਖ ਕੇ ਅ, ਅਸੀਂ ਇਹਦਾ ਇਲਾਜ ਕਰ ਰਹੇ ਹਾਂ ਔਰ ਇਹਦੇ ਵਿੱਚ ਜਿੰਨੀਆਂ ਵੀ ਅਸੀਂ ਮੈਡੀਸਨ ਦੇ ਰਹੇ ਹਾਂ, ਉਹ ਸ਼ੁੱਧ ਤਾਜ਼ੇ ਪੌਦਿਆਂ ਤੋਂ ਬਣੀਆਂ ਹੋਈਆਂ ਦਵਾਈਆਂ ਨੇ, ਜਿਹਨੂੰ ਅਸੀਂ ਇਲੈਕਟ੍ਰੋ ਹੋਮੋਪੈਥੀ ਕਹਿੰਦੇ ਹਾਂ। ਇਹਦੇ ਵਿੱਚ ਅਸੀਂ ਟ੍ਰੀਟਮੈਂਟ ਕਰ ਰਹੇ ਹਾਂ ਔਰ ਹਾਂਜੀ, ਇਸ ਤੋਂ ਇਲਾਵਾ ਹੋਰ ਕੁਛ ਨਹੀਂ।
ਡਾਕਟਰ ਸਾਹਿਬ, ਜੋ ਪੇਸ਼ੈਂਟ ਇੱਥੇ ਆ ਰਹੇ ਨੇ, ਜੇ ਤੁਹਾਡੇ ਹਸਪੀਟਲ ਦੇ ਵਿੱਚ ਵਿਜ਼ਿਟ ਕਰਨਗੇ ਤਾਂ ਉਹਨਾਂ ਨੂੰ ਕੀ ਡਿਸਕਾਊਂਟ ਦਿੱਤਾ ਜਾਏਗਾ ਸਪੈਸ਼ਲ?
ਬਹੁਤ ਵਧੀਆ ਗੱਲ ਆ। ਅਸੀਂ ਅ, ਇੱਥੇ ਤਾਂ ਅਸੀਂ ਸੇਵਾ ਦੇ ਵਿੱਚ, ਸਾਰੀ ਸੇਵਾ ਦੇ ਵਿੱਚ ਮੈਡੀਸਨ ਕਰ ਰਹੇ ਹਾਂ ਔਰ ਨਾਲ ਨਾਲ ਅਸੀਂ ਇੱਕ ਕੂਪਨ ਦੇ ਰਹੇ ਹਾਂ, ਮਤਲਬ ਟੋਕਨ ਆ, ਉਹ ਉਸ ਤੋਂ ਪਤਾ ਲੱਗਿਆ ਕਿ ਸਾਡੇ ਕੈਂਪ ਦਾ ਪੇਸ਼ੈਂਟ ਆ ਔਰ ਪੰਜਾਹ ਪਰਸੈਂਟ ਡਿਸਕਾਊਂਟ ਤੇ ਜਿਹੜਾ ਸੈਕਿੰਡ ਟਾਈਮ ਉਹ ਸਾਡੇ ਕੋਲੇ ਆਉਣਗੇ, ਅਸੀਂ ਉਹ ਮੈਡੀਸਨ ਪੰਜਾਹ ਪਰਸੈਂਟ ਡਿਸਕਾਊਂਟ ਦੇਵਾਂਗੇ।
ਹਾਂਜੀ ਮੈਮ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੁਲਦੀਪ ਕੌਰ ਰੇਨੂ। ਇੱਥੇ ਅਸੀਂ ਇਲੈਕਟ੍ਰੋ ਹੋਮੋਪੈਥੀ ਦਾ ਕੈਂਪ ਲੱਗਿਆ ਹੋਇਆ, ਜਿਸ ਔਰਤ ਦੇ ਰੋਗਾਂ ਦੀ ਜਾਂਚ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਬੱਚੇਦਾਨੀ ਦੀਆਂ ਰਸੌਲੀਆਂ, ਅਲਕੋਰੀਆ ਦੀ ਪ੍ਰੋਬਲਮ। ਇੱਥੇ ਇਨਫਰਟੀਲਿਟੀ 'ਤੇ ਵੀ ਮੈਡੀਸਨ ਦਿੱਤੀ ਜਾਂਦੀ ਹੈ, ਤਾਂ ਜੋ ਜੋ ਆਪਰੇਟ ਕੀਤੇ ਜਾਂਦੇ ਆ, ਉਹ ਆਪਰੇਟ ਤੋਂ ਬਚ ਸਕਣ। ਹਾਂਜੀ।